ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਆਪਾਂ ਇੱਕ ਨਵੀਂ ਕਹਾਣੀ। ਬੱਸ ਦੇ ਵਿੱਚ ਬੈਠੀ ਮਾਤਾ ਹੁਬਕੀ ਹੁਬਕੀ ਰੋ ਰਹੀ ਸੀ। ਉਸ ਦੇ ਨਾਲ ਬੈਠੀਆਂ ਸਵਾਰੀਆਂ ਨੇ ਉਸ ਤੋਂ ਰੋਣ ਦਾ ਕਾਰਨ ਪੁੱਛਿਆ, ਪਰ ਉਹ ਕੁਝ ਨਾ ਬੋਲੀ। ਇੰਨੇ ਨੂੰ ਟਿਕਟਾਂ ਕੱਟਦਾ ਹੋਇਆ ਕੰਡਕਟਰ ਉਸ ਦੇ ਕੋਲ ਆਇਆ। ਉਸ ਨੂੰ ਪੁੱਛਣ ਲੱਗਿਆ ਕਿ ਮਾਤਾ ਜੀ, ਕਿਉਂ ਰੋ ਰਹੀ ਹੈ? ਪਰ ਮਾਤਾ ਫੇਰ ਵੀ ਕੁਝ ਨਾ ਬੋਲੀ। ਫਿਰ ਕੰਡਕਟਰ ਨੇ ਮਾਤਾ ਦੇ ਹੱਥ ਵਿੱਚ ਫੜਿਆ ਹੋਇਆ ਝੋਲਾ ਫਰੋਲਣਾ ਸ਼ੁਰੂ ਕਰ ਦਿੱਤਾ। ਜਦੋਂ ਹੀ ਕੰਡਕਟਰ ਨੇ ਮਾਤਾ ਦਾ ਝੋਲਾ ਫਰੋਲਿਆ ਤਾਂ ਕੰਡਕਟਰ ਦੇ ਰੌਂਗਟੇ ਖੜ੍ਹੇ ਹੋ ਗਏ। ਆਖਰ ਕੀ ਸੀ ਮਾਤਾ ਦੇ ਝੋਲੇ ਵਿੱਚ ਅਜਿਹਾ ਜੋ ਦੇਖ ਕੇ ਕੰਡਕਟਰ ਅਤੇ ਸਵਾਰੀਆਂ ਦੇ ਰੌਂਗਟੇ ਖੜ੍ਹੇ ਹੋ ਗਏ ਸੀ, ਕਿਉਂਕਿ ਉਹ ਮਾਤਾ ਤਾਂ ਸਵੇਰ ਦੇ ਸੱਤ ਵਜੇ ਦਾ ਟਾਈਮ ਸੀ। ਇੱਕ ਬੁੱਢੀ ਮਾਤਾ ਬੱਸ ਅੱਡੇ 'ਤੇ ਖੜ੍ਹੀ ਹੋਈ ਸੀ। ਹੋਰ ਵੀ ਬਹੁਤ ਸਾਰੀਆਂ ਸਵਾਰੀਆਂ ਖੜ੍ਹੀਆਂ ਸੀ। ਉਸ ਬੁੱਢੀ ਮਾਤਾ ਦੇ ਹੱਥ ਵਿੱਚ ਇੱਕ ਝੋਲਾ ਫੜਿਆ ਹੋਇਆ ਸੀ। ਕਦੇ ਉਹ ਝੋਲੇ ਨੂੰ ਇੱਕ ਹੱਥ ਵਿੱਚ ਫੜ ਲੈਂਦੀ, ਕਦੇ ਦੂਜੇ ਹੱਥ ਵਿੱਚ ਫੜ ਲੈਂਦੀ। ਅੱਡੇ 'ਤੇ ਸਰਕਾਰੀ ਮੁਲਾਜ਼ਮ ਵੀ ਖੜ੍ਹੇ ਹੋਏ ਸੀ, ਕੁਝ ਟੀਚਰ ਸੀ, ਕੁਝ ਪੁਲਿਸ ਵਾਲੇ ਵੀ ਸੀ, ਕੁਝ ਬੈਂਕ ਮੁਲਾਜ਼ਮ ਸੀ ਤੇ ਸਾਰੇ ਮੁਲਾਜ਼ਮਾਂ ਨੇ ਸਵੇਰੇ ਸੱਤ ਵਾਲੀ ਬੱਸ ਚੜ੍ਹਨਾ ਸੀ, ਪਰ ਉਹ ਬੁੱਢੀ ਮਾਤਾ ਨੇ ਉਸੇ ਬੱਸ 'ਤੇ ਵੀ ਚੜ੍ਹਨਾ ਸੀ। ਕਈ ਲੜਕੀਆਂ ਮਾਤਾ ਦੇ ਵੱਲ ਵੇਖ ਰਹੀਆਂ ਸੀ ਕਿ ਇੰਨੀ ਬੁੱਢੀ ਮਾਤਾ ਹੈ, ਸਵੇਰੇ ਸਵੇਰੇ ਤਿਆਰ ਹੋ ਕੇ ਕਿੱਥੇ ਜਾ ਰਹੀ ਹੋਵੇਗੀ, ਇਸ ਨੇ ਕਿੱਥੇ ਜਾਣਾ ਹੋਵੇਗਾ, ਆਪਣੇ ਮਨ ਵਿੱਚ ਸੋਚ ਰਹੀਆਂ ਸੀ। ਉਹ ਮਾਤਾ ਬੜੀ ਉਦਾਸ ਸੀ। ਉਹ ਕਦੇ ਇੱਕ ਪਾਸੇ ਦੇਖ ਰਹੀ ਸੀ, ਕਦੇ ਦੂਜੇ ਪਾਸੇ ਵੇਖ ਰਹੀ ਸੀ। ਇੰਨੇ ਨੂੰ ਬੱਸ ਆ ਗਈ ਤੇ ਸਾਰੀਆਂ ਸਵਾਰੀਆਂ ਦੌੜ ਕੇ ਬੱਸ ਦੇ ਵਿੱਚ ਚੜ੍ਹਨ ਲੱਗੀਆਂ। ਉਹ ਬੁੱਢੀ ਮਾਤਾ ਵੀ ਬੱਸ ਦੇ ਵਿੱਚ ਬੈਠ ਗਈ ਸੀ। ਕੁਝ ਮੁੰਡਿਆਂ ਨੇ ਮਾਤਾ ਨੂੰ ਸੀਟ ਛੱਡ ਦਿੱਤੀ ਕਿ ਮਾਤਾ ਜੀ, ਤੁਸੀਂ ਬੈਠ ਜਾਓ, ਅਸੀਂ ਤਾਂ ਖੜ੍ਹੇ ਹੋ ਕੇ ਵੀ ਚਲੇ ਜਾਵਾਂਗੇ। ਮਾਤਾ ਬੱਸ ਦੇ ਵਿੱਚ ਬੈਠੀ ਰਹੀ। ਚਲਦੀ ਚਲਦੀ ਬੱਸ ਵਿੱਚ ਪੰਜ ਕੁ ਕਿਲੋਮੀਟਰ ਗਈ ਹੋਵੇਗੀ ਕਿ ਮਾਤਾ ਅਚਾਨਕ ਰੋਣ ਲੱਗੀ। ਰੋਂਦੀ ਹੋਈ ਮਾਤਾ ਦੀ ਆਵਾਜ਼ ਉੱਚੀ ਹੁੰਦੀ ਜਾ ਰਹੀ ਸੀ। ਮਾਤਾ ਨੂੰ ਪਤਾ ਨਹੀਂ ਕੀ ਹੋ ਗਿਆ ਸੀ। ਨਾਲ ਅਗਲੀ ਸੀਟ ਅਤੇ ਪਿਛਲੀ ਸੀਟ 'ਤੇ ਬੈਠੀਆਂ ਸਵਾਰੀਆਂ ਹੈਰਾਨ ਹੋ ਗਈਆਂ ਸੀ। ਇੱਕ ਦੋ ਨੇ ਮਾਤਾ ਤੋਂ ਰੋਣ ਦਾ ਕਾਰਨ ਵੀ ਪੁੱਛਿਆ ਕਿ ਮਾਤਾ ਜੀ, ਕੀ ਗੱਲ ਹੋ ਗਈ? ਪਰ ਮਾਤਾ ਕੁਝ ਨਾ ਬੋਲੀ। ਫਿਰ ਬੱਸ ਦੀਆਂ ਸਵਾਰੀਆਂ ਸਾਰੀਆਂ ਪਰੇਸ਼ਾਨ ਹੋ ਰਹੀਆਂ ਸੀ, ਕਿਉਂਕਿ ਸਵੇਰੇ ਸਵੇਰੇ ਇਸ ਤਰ੍ਹਾਂ ਰੋਣ ਦੀਆਂ ਆਵਾਜ਼ਾਂ ਸੁਣ ਕੇ ਹਰ ਕਿਸੇ ਦਾ ਮਨ ਪਰੇਸ਼ਾਨ ਹੋ ਜਾਂਦਾ ਹੈ। ਸਵਾਰੀਆਂ ਨੇ ਮਾਤਾ ਦੇ ਆਲੇ ਦੁਆਲੇ ਝੁੰਡ ਬਣਾ ਲਿਆ ਸੀ। ਸਾਰੇ ਮਾਤਾ ਨੂੰ ਪੁੱਛ ਰਹੇ ਸੀ ਕਿ ਕੀ ਗੱਲ ਹੋ ਗਈ, ਪਰ ਮਾਤਾ ਜੀ ਕੁਝ ਵੀ ਨਹੀਂ ਬੋਲ ਰਹੀ ਸੀ। ਇੰਨੇ ਨੂੰ ਕੰਡਕਟਰ ਟਿਕਟਾਂ ਕੱਟਦਾ ਹੋਇਆ ਮਾਤਾ ਦੇ ਕੋਲ ਆਇਆ। ਉਹ ਪੁੱਛਣ ਲੱਗਿਆ, ਮਾਤਾ, ਕਿਉਂ ਰੋ ਰਹੀ ਹੈ? ਪਰ ਮਾਤਾ ਫਿਰ ਵੀ ਕੁਝ ਨਾ ਬੋਲੀ। ਉਹ ਕਹਿਣ ਲੱਗਦਾ ਲੱਗਿਆ ਕਿ ਮਾਤਾ, ਜੇਕਰ ਭਾੜੇ ਵਾਸਤੇ ਪੈਸੇ ਨਹੀਂ ਹਨ ਤਾਂ ਮੈਂ ਤੇਰੀ ਟਿਕਟ ਆਪਣੇ ਪੱਲਿਓਂ ਕੱਟ ਦੇਵਾਂਗਾ। ਪਰ ਮਾਤਾ ਅਜੇ ਵੀ ਚੁੱਪ ਨਹੀਂ ਹੋ ਰਹੀ ਸੀ। ਹੁਣ ਸਮਝ ਨਹੀਂ ਆਉਂਦੀ ਸੀ ਕਿ ਮਾਤਾ ਕਿਉਂ ਰੋ ਰਹੀ ਹੈ। ਕੰਡਕਟਰ ਨੇ ਬਹੁਤ ਵਾਰ ਮਾਤਾ ਨੂੰ ਪੁੱਛਿਆ, "ਮਾਤਾ, ਰੋਣ ਦਾ ਕਾਰਨ ਤਾਂ ਦੱਸੋ, ਫਿਰ ਹੀ ਸਾਨੂੰ ਪਤਾ ਲੱਗੇਗਾ।" ਉਸ ਨੇ ਡਰਾਈਵਰ ਦੇ ਕੋਲੋਂ ਪਾਣੀ ਵਾਲੀ ਬੋਤਲ ਚੁੱਕੀ ਤੇ ਮਾਤਾ ਨੂੰ ਪੀਣ ਲਈ ਕਿਹਾ। ਮਾਤਾ ਨੇ ਇੱਕ ਘੁੱਟ ਪਾਣੀ ਪੀਤਾ, ਪਰ ਮਾਤਾ ਚੁੱਪ ਨਹੀਂ ਹੋ ਰਹੀ ਸੀ। ਉਹ ਸਾਰੇ ਜਾਣੇ ਪਰੇਸ਼ਾਨ ਸੀ, ਕਿਉਂਕਿ ਮਾਤਾ ਬੋਲ ਕੇ ਵੀ ਕੁਝ ਨਹੀਂ ਦੱਸ ਰਹੀ ਸੀ। ਫੇਰ ਕੰਡਕਟਰ ਨੂੰ ਇੱਕ ਗੱਲ ਸੁੱਝੀ। ਉਸ ਨੇ ਮਾਤਾ ਦੇ ਹੱਥੋਂ ਉਹ ਝੋਲਾ ਫੜ ਲਿਆ, ਜੋ ਉਸ ਦੇ ਹੱਥਾਂ ਵਿੱਚ ਘੁੱਟ ਕੇ ਫੜੀ ਬੈਠੀ ਸੀ। ਜਿਉਂ ਹੀ ਉਸ ਨੇ ਝੋਲਾ ਖੋਲ੍ਹਿਆ ਤਾਂ ਉਸ ਦੇ ਰੌਂਗਟੇ ਖੜ੍ਹੇ ਹੋ ਗਏ। ਕੰਡਕਟਰ ਦੇ ਹੋਸ਼ ਉੱਡ ਗਏ। ਉਸ ਝੋਲੇ ਦੇ ਵਿੱਚੋਂ ਕੁਝ ਅਜਿਹਾ ਨਿਕਲਿਆ ਕਿ ਸਵਾਰੀਆਂ ਵੀ ਹੈਰਾਨ ਪਰੇਸ਼ਾਨ ਹੋ ਗਈਆਂ। ਉਹਨਾਂ ਨੇ ਉਹ ਬੱਸ ਉੱਥੇ ਹੀ ਰੋਕ ਲਈ। ਫਿਰ ਜੋ ਹੋਇਆ, ਉਸ ਝੋਲੇ ਦੀ ਤਸਵੀਰ ਨੇ ਸਭ ਕੁਝ ਸੱਚ-ਸੱਚ ਬਿਆਨ ਕਰ ਦਿੱਤਾ। ਬੱਸ ਇੱਕ ਪਾਸੇ ਰੋਕ ਕੇ ਲੋਕਾਂ ਨੇ ਮਾਤਾ ਨੂੰ ਚੁੱਪ ਕਰਵਾਇਆ ਤੇ ਉਸ ਤੋਂ ਸੱਚਾਈ ਜਾਣਨੀ ਚਾਹੀ। ਅੱਜ ਮਾਤਾ ਨੇ ਆਪਣੀ ਚੁੱਪੀ ਤੋੜੀ ਸੀ। ਉਹ ਪਿਛਲੇ ਪਤਾ ਨਹੀਂ ਕਿੰਨੇ ਕੁ ਸਮੇਂ ਤੋਂ ਇਸ ਤਰ੍ਹਾਂ ਚੁੱਪਚਾਪ ਰੋ ਰਹੀ ਸੀ। ਉਸ ਨੇ ਦੱਸਿਆ ਕਿ ਮੈਂ ਆਪਣੇ ਘਰ ਦੇ ਵਿੱਚੋਂ ਸੁਖੀ ਵੱਸਦੀ ਸੀ। ਮੇਰੇ ਪਤੀ ਦੇ ਕੋਲ ਸੱਠ ਕਿੱਲੇ ਜ਼ਮੀਨ ਸੀ। ਮੇਰਾ ਪਤੀ ਸ਼ਹਿਰ ਦੇ ਵਿੱਚ ਇੱਕ ਮੰਨਿਆ ਪਰਮੰਨਿਆ ਵਕੀਲ ਸੀ। ਮੇਰੇ ਪਤੀ ਨੇ ਕਦੇ ਵੀ ਮੇਰੇ 'ਤੇ ਹੱਥ ਨਹੀਂ ਚੁੱਕਿਆ ਸੀ। ਮੇਰੇ ਪਤੀ ਨੇ ਚਾਰ ਪੰਜ ਪਲਾਟ ਮੇਰੇ ਨਾਮ ਕਰਵਾਏ ਸੀ, ਪਰ ਕਰੋਨਾ ਦੇ ਵਿੱਚ ਮੇਰੇ ਪਤੀ ਦੀ ਮੌਤ ਹੋ ਗਈ। ਮੇਰੇ ਪਤੀ ਦੀ ਮੌਤ ਤੋਂ ਬਾਅਦ ਮੈਂ ਬਿਲਕੁਲ ਇਕੱਲੀ ਹੋ ਗਈ। ਮੇਰੇ ਪੁੱਤ ਨੂੰਹ ਪਹਿਲਾਂ ਤਾਂ ਮੇਰੀ ਬਹੁਤ ਦੇਖ-ਰੇਖ ਕਰਦੇ ਸੀ। ਉਹ ਮੈਨੂੰ ਬੜਾ ਚੰਗਾ ਸਮਝਦੇ ਸੀ। ਇੱਕ ਦਿਨ ਮੇਰਾ ਪੁੱਤ ਰੋਂਦਾ ਹੋਇਆ ਮੇਰੇ ਕੋਲ ਆ ਕੇ ਕਹਿਣ ਲੱਗਿਆ, "ਮਾਂ, ਬਿਜ਼ਨਸ ਦੇ ਵਿੱਚ ਬੜਾ ਘਾਟਾ ਪੈ ਗਿਆ ਹੈ। ਮੈਂ ਨਵਾਂ ਬਿਜ਼ਨਸ ਸ਼ੁਰੂ ਕੀਤਾ ਸੀ। ਮੈਨੂੰ ਲੱਗਦਾ ਹੈ ਹੁਣ ਮੈਨੂੰ ਬਾਪੂ ਵਾਲੀ ਜ਼ਮੀਨ ਵੇਚਣੀ ਪਵੇਗੀ।" ਮੈਂ ਕਿਹਾ, "ਨਾ ਪੁੱਤ, ਆਪਾਂ ਜ਼ਮੀਨ ਨਹੀਂ ਵੇਚਣੀ। ਤੇਰੇ ਪਿਓ ਨੇ ਕਿੰਨੀ ਮਿਹਨਤ ਦੇ ਨਾਲ ਬਣਾਈ ਆ।" ਫਿਰ ਮੇਰਾ ਪੁੱਤ ਰੋਂਦਾ ਹੋਇਆ ਕਹਿਣ ਲੱਗਿਆ, "ਹੁਣ ਕੀ ਕਰੀਏ ਫਿਰ ਮਾਂ, ਜਾਂ ਤਾਂ ਫਿਰ ਆਪਾਂ ਪਲਾਟ ਵੇਚ ਦਿੰਨੇ ਆਂ।" ਮੈਂ ਕਿਹਾ, "ਚੱਲ ਪੁੱਤ, ਜੇਕਰ ਤੂੰ ਸੌਖਾ ਹੁੰਨਾ, ਤੇਰੀ ਜਾਨ ਸੌਖੀ ਹੁੰਦੀ ਹੈ, ਤਾਂ ਮੇਰੇ ਨਾਮ 'ਤੇ ਜਿਹੜੇ ਪਲਾਟ ਨੇ ਉਹ ਆਪਾਂ ਵੇਚ ਦਿੰਨੇ ਆਂ।" ਮੈਂ ਪੇਪਰਾਂ 'ਤੇ ਦਸਤਖਤ ਕਰ ਦਿੱਤੇ। ਮੇਰਾ ਪੁੱਤਰ ਕਹਿਣ ਲੱਗਿਆ, "ਮਾਂ, ਮੈਂ ਚਾਰੇ ਪਲਾਟ ਵੇਚ ਦਿੱਤੇ। ਹੁਣ ਮੇਰਾ ਬਿਜ਼ਨਸ ਠੀਕ ਚੱਲ ਰਿਹਾ ਹੈ। ਹੁਣ ਚਿੰਤਾ ਵਾਲੀ ਕੋਈ ਗੱਲ ਨਹੀਂ।" ਇੱਕ ਦਿਨ ਮੈਨੂੰ ਬੈਠੀ ਨੂੰ ਚੱਕਰ ਆਉਣ ਲੱਗੇ। ਹੌਲੀ-ਹੌਲੀ ਚੱਕਰ ਵੱਧਦੇ ਗਏ ਤੇ ਹੌਲੀ-ਹੌਲੀ ਮੈਂ ਗੱਲਾਂ ਭੁੱਲਣ ਲੱਗ ਗਈ। ਇੱਕ ਦਿਨ ਮੈਨੂੰ ਮੇਰਾ ਪੁੱਤ ਤੇ ਨੂੰਹ ਡਾਕਟਰ ਦੇ ਕੋਲ ਲੈ ਕੇ ਗਏ। ਬਾਅਦ ਦੇ ਵਿੱਚ ਮੇਰੇ ਪੁੱਤ ਨੇ ਮੈਨੂੰ ਦੱਸਿਆ ਕਿ ਮਾਂ, ਡਾਕਟਰ ਨੇ ਇੱਕ ਚਿੰਤਾ ਵਾਲੀ ਗੱਲ ਦੱਸੀ ਹੈ। ਉਹਨਾਂ ਨੇ ਕਿਹਾ ਹੈ ਕਿ ਤੁਹਾਡੀ ਮਾਂ।
ਡਿਪਰੈਸ਼ਨ ਦੇ ਵਿੱਚ ਹੈ, ਇਸ ਲਈ ਇਹ ਗੱਲਾਂ ਭੁੱਲ ਜਾਂਦੀ ਹੈ, ਚੀਜ਼ਾਂ ਰੱਖ ਕੇ ਵੀ ਭੁੱਲ ਜਾਂਦੀ ਹੈ। ਮਾਂ, ਮੈਂ ਤਾਂ ਐਂ ਕਹਿੰਦਾ ਸੀ ਕਿ ਜੇਕਰ ਘਰ ਮੇਰੇ ਨਾਮ 'ਤੇ ਕਰਵਾ ਦੇਵੇਂ ਤਾਂ ਤੂੰ ਵੀ ਟੈਨਸ਼ਨ ਫਰੀ ਹੋ ਜਾਵੇਂਗੀ, ਨਹੀਂ ਤਾਂ ਮਾਂ ਤੈਨੂੰ ਪਤਾ ਹੀ ਹੈ, ਆਖਰ ਨੂੰ ਇਹ ਘਰ ਤਾਂ ਮੇਰਾ ਹੀ ਹੈ। ਜੇਕਰ ਤੂੰ ਮੇਰੇ ਨਾਮ ਕਰਵਾ ਦੇਵੇਂ ਤਾਂ ਤੇਰੇ ਸਿਰੋਂ ਬੋਝ ਲਹਿ ਜਾਵੇਗਾ। ਮੈਂ ਵੀ ਸੋਚਿਆ ਕਿ ਚੱਲ ਕੋਈ ਨਹੀਂ, ਮੇਰਾ ਪੁੱਤ ਹੈ, ਇਹ ਘਰ ਮੇਰੇ ਪੁੱਤ ਦਾ ਹੀ ਤਾਂ ਹੋਣਾ ਅੰਤ ਨੂੰ। ਮੈਂ ਪੁੱਤ ਦੇ ਨਾਮ 'ਤੇ ਘਰ ਕਰਵਾ ਦਿੱਤਾ, ਪਰ ਮੈਨੂੰ ਨਹੀਂ ਪਤਾ ਸੀ ਕਿ ਉਸ ਘਰ ਦੇ ਵਿੱਚ ਉਸ ਦਿਨ ਮੇਰੀ ਆਖਰੀ ਰਾਤ ਸੀ। ਅਗਲੇ ਦਿਨ ਸਵੇਰੇ ਮੇਰੀ ਨੂੰਹ ਨੇ ਮੈਨੂੰ ਚਾਹ ਵੀ ਨਾ ਫੜਾਈ। ਮੈਂ ਬੜੀਆਂ ਆਵਾਜ਼ਾਂ ਮਾਰੀਆਂ, ਅੱਗੋਂ ਨੂੰਹ ਆ ਕੇ ਕਹਿੰਦੀ, ਕਿਉਂ ਸੰਘ ਪਾੜੀ ਜਾਂਦੀ ਐ, ਚੁੱਪ ਕਰਕੇ ਬੈਠਿਆ ਨਹੀਂ ਜਾਂਦਾ? ਮੈਂ ਤਾਂ ਇੰਨਾ ਸੁਣ ਕੇ ਹੈਰਾਨ ਪਰੇਸ਼ਾਨ ਰਹਿ ਗਈ। ਚੌਵੀ ਘੰਟੇ ਮੰਮੀ ਜੀ ਮੰਮੀ ਜੀ ਕਰਨ ਵਾਲੀ ਅੱਜ ਮੈਨੂੰ ਬੁੜੀ ਬੁੜੀ ਕਹਿ ਰਹੀ ਸੀ ਤੇ ਕਹਿ ਰਹੀ ਸੀ ਕਿ ਕੀ ਸੰਘ ਪਾੜੀ ਜਾਂਦੀ ਐ। ਮੈਨੂੰ ਪੂਰੀ ਆਸ ਸੀ ਕਿ ਮੇਰਾ ਮੁੰਡਾ ਇਸ ਦੀ ਅਕਲ ਟਿਕਾਣੇ ਲਾਵੇਗਾ। ਸ਼ਾਮ ਨੂੰ ਜਦੋਂ ਮੇਰਾ ਮੁੰਡਾ ਆਇਆ ਤਾਂ ਮੈਂ ਕਿਹਾ, ਬੇਟਾ, ਅੱਜ ਤੱਕ ਮੈਂ ਤੁਹਾਨੂੰ ਬੇਟਾ ਤੋਂ ਬਿਨਾਂ ਨਹੀਂ ਬੋਲੀ, ਤੁਸੀਂ ਵੀ ਮੈਨੂੰ ਮੰਮੀ ਜੀ ਤੋਂ ਬਿਨਾਂ ਨਹੀਂ ਬੋਲੇ, ਪਰ ਅੱਜ ਤੇਰੀ ਘਰਵਾਲੀ ਨੇ ਮੈਨੂੰ ਬੁੜੀ ਕਿਹਾ ਤੇ ਮੈਨੂੰ ਚਾਹ ਵੀ ਨਹੀਂ ਦਿੱਤੀ। ਮੈਨੂੰ ਸੌ ਸੌ ਗੱਲਾਂ ਸੁਣਾਈਆਂ। ਬੇਟਾ, ਮੇਰੀ ਘਰ ਦੇ ਵਿੱਚ ਬਸ ਹੁਣ ਇੰਨੀ ਕੁ ਇੱਜ਼ਤ ਰਹਿ ਗਈ ਹੈ। ਅੱਗੋਂ ਮੇਰਾ ਪੁੱਤ ਕਹਿਣ ਲੱਗਿਆ, ਮਾਂ, ਜੇਕਰ ਚੁੱਪ ਕਰਕੇ ਰੋਟੀ ਖਾਣੀ ਹੈ ਤਾਂ ਖਾਈ ਜਾ, ਜੇਕਰ ਨਹੀਂ ਖਾਧੀ ਜਾਂਦੀ ਤਾਂ ਆਪਦਾ ਵੇਖ ਲੈ। ਉਹ ਸੁਣ ਕੇ ਤਾਂ ਮੈਂ ਪਾਣੀ ਪਾਣੀ ਹੋ ਗਈ ਸੀ। ਵੇ ਪੁੱਤਰਾ, ਇਹ ਤੂੰ ਕੀ ਗੱਲਾਂ ਕਰਦਾ ਹੈ? ਤਾਂ ਅੱਗੋਂ ਮੇਰੀ ਨੂੰਹ ਕਹਿਣ ਲੱਗੀ, ਇਹ ਸਹੀ ਹੀ ਕਹਿ ਰਹੇ ਹਨ, ਤੈਨੂੰ ਦੋ ਵਕਤ ਦੀ ਰੋਟੀ ਮਿਲਦੀ ਆ, ਚੁੱਪ ਕਰਕੇ ਖਾਧੀ ਨਹੀਂ ਜਾਂਦੀ? ਤੂੰ ਸਾਡੀ ਹਰ ਕੰਮ ਦੇ ਵਿੱਚ ਬੋਲਦੀ ਰਹਿੰਦੀ ਹੈ, ਹਰ ਵੇਲੇ ਸਾਡੇ 'ਤੇ ਨਿਗਾਹ ਰੱਖਦੀ ਐ, ਅਸੀਂ ਕੀ ਕਰਦੇ ਹਾਂ ਕੀ ਨਹੀਂ, ਚੌਵੀ ਘੰਟੇ ਤੇਰੀ ਨਿਗਾਹ ਸਾਡੇ ਵਿੱਚ ਹੀ ਰਹਿੰਦੀ ਹੈ, ਤੈਥੋਂ ਆਰਾਮ ਨਾਲ ਬੈਠਿਆ ਨਹੀਂ ਜਾਂਦਾ? ਤੇਰੀ ਇੰਨੀ ਉਮਰ ਹੋ ਗਈ ਆ, ਫਿਰ ਵੀ ਤੂੰ ਨਹੀਂ ਹਟਦੀ ਨਗੋਚਾਂ ਕਰਨੋਂ। ਨੂੰਹ ਨੇ ਅਜਿਹੀਆਂ ਗੱਲਾਂ ਕਹੀਆਂ ਕਿ ਮੇਰੇ ਸੀਨੇ ਦੇ ਵਿੱਚ ਤੀਰ ਵਾਂਗ ਚੁੱਭੀਆਂ। ਮੈਂ ਉਹਨਾਂ ਨੂੰ ਕਿਹਾ, ਦੇਖ ਬੇਟਾ, ਅਸੀਂ ਇਹ ਘਰ-ਬਾਰ ਬਣਾਇਆ, ਜ਼ਮੀਨਾਂ ਜਾਇਦਾਦਾਂ ਬਣਾਈਆਂ, ਤੇਰੇ ਪਾਪਾ ਜੀ ਕਿੰਨੀ ਮਿਹਨਤ ਕਰਦੇ ਸੀ। ਇਹਦਾ ਮਤਲਬ ਇਹ ਨਹੀਂ ਤੁਸੀਂ ਸਾਰਾ ਕੁਝ ਲੈ ਕੇ ਸਾਨੂੰ ਇਸ ਤਰ੍ਹਾਂ ਪੁੱਛੋ ਹੀ ਨਾ। ਦੂਜੇ ਪਾਸੇ ਮੈਂ ਕਿਹਾ ਕਿ ਅਜੇ ਤਾਂ ਉਹ ਇਸ ਦੁਨੀਆ ਤੋਂ ਚਲੇ ਗਏ, ਜੇਕਰ ਜਿਉਂਦੇ ਹੁੰਦੇ ਤਾਂ ਉਹਨਾਂ ਦਾ ਤਾਂ ਕਲੇਜਾ ਮੂੰਹ ਤੱਕ ਆ ਜਾਣਾ ਸੀ ਤੁਹਾਡੀਆਂ ਇਹ ਗੱਲਾਂ ਸੁਣ ਕੇ। ਮੈਂ ਨੂੰਹ ਨੂੰ ਕਿਹਾ, ਕੋਈ ਨਹੀਂ, ਮੈਂ ਤੇਰੇ ਮਾਂ-ਬਾਪ ਦੇ ਨਾਲ ਗੱਲ ਕਰਾਂਗੀ ਕਿ ਤੁਸੀਂ ਇਸ ਨੂੰ ਕੁਝ ਸਮਝਾਓ, ਇਹ ਮੈਨੂੰ ਇਸ ਤਰ੍ਹਾਂ ਬੋਲਦੀ ਹੈ।
ਬੱਸ ਮੇਰਾ ਇੰਨਾ ਕਹਿਣ ਦੀ ਦੇਰ ਸੀ ਕਿ ਮੈਨੂੰ ਭੱਜ ਕੇ ਪੈ ਗਈ, "ਅੱਛਾ, ਹੁਣ ਤੂੰ ਮੇਰੇ ਪੇਕੀਂ ਲੂਤੀਆਂ ਲਾਵੇਂਗੀ।" ਮੇਰਾ ਮੁੰਡਾ ਕਹਿ ਰਿਹਾ ਸੀ, "ਖ਼ਬਰਦਾਰ, ਮੇਰੇ ਸਹੁਰਿਆਂ ਦੇ ਨਾਲ ਗੱਲ ਕੀਤੀ ਤਾਂ। ਇੱਥੇ ਤਾਂ ਘਰੇ ਮੇਰਾ ਜਲੂਸ ਕੱਢ ਹੀ ਰੱਖਿਆ, ਹੁਣ ਮੇਰੇ ਸਹੁਰੀਂ ਵੀ ਜਲੂਸ ਕੱਢੇਂਗੀ?" ਫੇਰ ਮੇਰੀ ਨੂੰਹ ਨੇ ਮੇਰੇ ਪੁੱਤ ਨੂੰ ਪਤਾ ਨਹੀਂ ਕੀ ਕਿਹਾ, ਮੇਰੇ ਪੁੱਤ ਨੇ ਮੈਨੂੰ ਧੱਕੇ ਮਾਰ ਕੇ ਘਰੋਂ ਕੱਢ ਦਿੱਤਾ। ਕਿੰਨੇ ਦਿਨ ਮੈਂ ਸੜਕਾਂ 'ਤੇ ਰੁਲਦੀ ਰਹੀ। ਫੇਰ ਇੱਕ ਰੱਬ ਦੇ ਬੰਦੇ ਨੇ ਮੈਨੂੰ ਬਿਰਧ ਆਸ਼ਰਮ ਦੇ ਵਿੱਚ ਛੱਡ ਦਿੱਤਾ। ਪਰ ਪੁੱਤ, ਬਿਰਧ ਆਸ਼ਰਮ ਦੇ ਵਿੱਚ ਮੇਰਾ ਬਿਲਕੁਲ ਮਨ ਨਹੀਂ ਲੱਗਦਾ ਸੀ। ਕਿੱਥੇ ਮੈਂ ਇੱਕ ਵਕੀਲ ਦੇ ਘਰ ਵਾਲੀ, ਮੈਂ ਜ਼ਿੰਦਗੀ ਦੇ ਵਿੱਚ ਸਾਰੀਆਂ ਸੁੱਖ ਸਹੂਲਤਾਂ ਮਾਣੀਆਂ ਸੀ। ਮੈਂ ਜਦੋਂ ਵਕੀਲ ਸਾਹਿਬ ਦੇ ਨਾਲ ਜਾਂਦੀ ਹੁੰਦੀ ਸੀ ਤਾਂ ਮੈਨੂੰ ਸਾਰੇ ਭੈਣ ਜੀ, ਭੈਣ ਜੀ ਕਹਿੰਦੇ ਹੁੰਦੇ ਸੀ। ਬਿਰਧ ਆਸ਼ਰਮ ਦੇ ਵਿੱਚ ਮੈਂ ਇੱਕ ਕੋਨੇ ਦੇ ਵਿੱਚ ਪਈ ਰਹਿੰਦੀ। ਉੱਥੇ ਮੇਰਾ ਬਿਲਕੁਲ ਵੀ ਮਨ ਨਹੀਂ ਲੱਗਦਾ ਸੀ ਤੇ ਫੇਰ ਮੈਂ ਬਿਰਧ ਆਸ਼ਰਮ ਤੋਂ ਚੋਰੀ ਭੱਜ ਆਈ। ਫਿਰ ਸਾਰੇ ਪੁੱਛਣ ਲੱਗੇ ਕਿ ਤੇਰੇ ਝੋਲੇ ਦੇ ਵਿੱਚ ਇਹ ਫੋਟੋ ਤੂੰ ਕਿਵੇਂ ਪਾਈ, ਇਹ ਕਦੋਂ ਪਾਈ? ਕਹਿਣ ਲੱਗੀ, ਪੁੱਤ, ਇਹ ਤਾਂ ਹਰ ਵਕਤ ਫੋਟੋ ਮੇਰੇ ਕੋਲ ਹੀ ਰਹਿੰਦੀ ਹੈ। ਇਹ ਮੇਰੇ ਪਤੀ ਦੀ ਫੋਟੋ ਹੈ। ਜਦੋਂ ਮੈਨੂੰ ਮੇਰੇ ਪੁੱਤ ਨੂੰਹ ਨੇ ਘਰੋਂ ਕੱਢਿਆ ਤਾਂ ਮੈਂ ਕੰਧ ਤੋਂ ਇਹ ਤਸਵੀਰ ਲਾਹ ਲਈ ਸੀ, ਕਿਉਂਕਿ ਮੈਂ ਆਪਣੇ ਪਤੀ ਨੂੰ ਆਪਣੇ ਤੋਂ ਅਲੱਗ ਨਹੀਂ ਕਰਨਾ ਚਾਹੁੰਦੀ ਸੀ। ਮੈਂ ਹਰ ਵੇਲੇ ਪਰਛਾਵੇਂ ਦੀ ਤਰ੍ਹਾਂ ਇਸ ਤਸਵੀਰ ਨੂੰ ਆਪਣੇ ਨਾਲ ਹੀ ਰੱਖਦੀ ਸੀ। ਉਸੇ ਤਸਵੀਰ ਨੂੰ ਵੇਖ ਕੇ ਸਾਰੀ ਬੱਸ ਦੀਆਂ ਸਵਾਰੀਆਂ ਅਤੇ ਕੰਡਕਟਰ ਦੇ ਰੌਂਗਟੇ ਖੜ੍ਹੇ ਹੋ ਗਏ ਸੀ, ਕਿਉਂਕਿ ਉਹ ਸ਼ਹਿਰ ਦਾ ਮੰਨਿਆ ਪਰਮੰਨਿਆ ਵਕੀਲ ਸੀ। ਉਸ ਨੂੰ ਸਾਰੇ ਚੰਗੀ ਤਰ੍ਹਾਂ ਜਾਣਦੇ ਸੀ। ਸਾਰਿਆਂ ਦੇ ਹੋਸ਼ ਉੱਡ ਗਏ ਸੀ। ਇੰਨੇ ਮੰਨੇ ਵਕੀਲ ਦੇ ਘਰ ਵਾਲੀ ਅੱਜ ਇਹਨਾਂ ਹਾਲਾਤਾਂ ਦੇ ਵਿੱਚ। ਫਿਰ ਬੱਸ ਦਾ ਡਰਾਈਵਰ ਕਹਿਣ ਲੱਗਿਆ ਕਿ ਆਪਾਂ ਨੂੰ ਮਾਤਾ ਦੇ ਘਰ ਤੱਕ ਜਾਣਾ ਚਾਹੀਦਾ ਹੈ। ਸਵਾਰੀਆਂ ਨੂੰ ਹੋਰ ਬੱਸ 'ਤੇ ਚੜ੍ਹਾ ਡਰਾਈਵਰ ਨੇ ਬੱਸ ਉੱਥੇ ਹੀ ਲਾ ਦਿੱਤੀ। ਉਸ ਦਾ ਵੀ ਕਾਲਜਾ ਮੂੰਹ ਨੂੰ ਆ ਗਿਆ ਸੀ। ਕੰਡਕਟਰ ਤੇ ਡਰਾਈਵਰ ਇੱਕ ਗੱਡੀ ਕਰਾ ਕੇ ਮਾਤਾ ਦੇ ਘਰ ਤੱਕ ਪਹੁੰਚ ਗਏ ਸੀ। ਮਾਤਾ ਦੇ ਘਰੇ ਉਸ ਦੀ ਨੂੰਹ ਕਿੱਟੀ ਪਾਰਟੀ ਚਲਾ ਰਹੀ ਸੀ। ਉਸ ਦੀਆਂ ਬਹੁਤ ਸਾਰੀਆਂ ਸਹੇਲੀਆਂ ਆਈਆਂ ਹੋਈਆਂ ਸੀ ਤੇ ਉਸ ਦਾ ਬੇਟਾ ਕਿਤੇ ਘੁੰਮਣ ਗਿਆ ਹੋਇਆ ਸੀ ਆਪਣੇ ਯਾਰਾਂ ਦੋਸਤਾਂ ਦੇ ਨਾਲ। ਜਦੋਂ ਮਾਤਾ ਨੂੰ ਘਰੇ ਦੇਖਿਆ ਤਾਂ ਉਸ ਦੀ ਨੂੰਹ ਫੇਰ ਬੋਲਣ ਲੱਗੀ, ਪਰ ਡਰਾਈਵਰ ਤੇ ਕੰਡਕਟਰ ਕਹਿਣ ਲੱਗੇ, "ਖ਼ਬਰਦਾਰ ਭੈਣ ਜੀ, ਜੇਕਰ ਮਾਤਾ ਜੀ ਨੂੰ ਕੁਝ ਕਿਹਾ। ਇਹ ਘਰ ਮਾਤਾ ਜੀ ਦਾ ਹੈ।" ਪਰ ਨੂੰਹ ਕਹਿਣ ਲੱਗੀ, "ਇਹ ਘਰ ਸਾਡਾ ਹੈ।" ਇੰਨੇ ਨੂੰ ਪੁਲਿਸ ਵੀ ਆ ਗਈ, ਜਿਸ ਨੂੰ ਡਰਾਈਵਰ ਤੇ ਕੰਡਕਟਰ ਨੇ ਪਹਿਲਾਂ ਹੀ ਫੋਨ ਕਰ ਦਿੱਤਾ ਸੀ। ਪੁਲਿਸ ਨੇ ਆ ਕੇ ਪੁੱਛਿਆ ਵੀ ਕੀ ਗੱਲ ਹੈ? ਮਾਤਾ ਜੀ ਨੇ ਸਾਰੀ ਗੱਲ ਦੱਸੀ। ਅੱਗੋਂ ਉਸ ਦੀ ਨੂੰਹ ਕਹਿਣ ਲੱਗੀ, "ਇਹ ਘਰ ਮੇਰਾ ਹੈ। ਹੁਣ ਇਹ ਘਰ ਮੇਰੇ ਪਤੀ ਦੇ ਨਾਮ 'ਤੇ ਹੈ। ਅਸੀਂ ਇਸ ਬੁੱਢੀ ਔਰਤ ਨੂੰ ਕਦੋਂ ਦਾ ਇਸ ਘਰ ਤੋਂ ਬਾਹਰ ਕੱਢ ਚੁੱਕੇ ਹਾਂ।" ਪਰ ਮਾਤਾ ਕਹਿਣ ਲੱਗੀ ਕਿ ਆਹ ਦੇਖੋ, ਮੈਂ ਵਸੀਅਤ ਬਦਲ ਦਿੱਤੀ ਹੈ। ਘਰ ਤੋਂ ਆਉਣ ਤੋਂ ਪਹਿਲਾਂ ਹੀ ਮਾਤਾ ਜੀ ਨੇ ਉਹ ਵਸੀਅਤ ਬਦਲ ਦਿੱਤੀ ਸੀ। ਡਰਾਈਵਰ ਤੇ ਕੰਡਕਟਰ ਨੇ ਮਾਤਾ ਜੀ ਦੀ ਮਦਦ ਕੀਤੀ ਤੇ ਜਦੋਂ ਪੁਲਿਸ ਵਾਲਿਆਂ ਨੇ ਨਵੀਂ ਵਸੀਅਤ ਦੇਖੀ ਤਾਂ ਉਹਨਾਂ ਨੇ ਮਾਤਾ ਦੀ ਨੂੰਹ ਨੂੰ ਕਿਹਾ, ਹੁਣ ਇਹ ਘਰ ਤੁਹਾਡਾ ਨਹੀਂ, ਇਹ ਘਰ ਮਾਤਾ ਜੀ ਦਾ ਹੈ। ਮਾਤਾ ਜੀ ਨੇ ਸਾਰੀ ਜ਼ਮੀਨ ਵੀ ਆਪਣੇ ਨਾਮ ਕਰਵਾ ਲਈ ਸੀ, ਕਿਉਂਕਿ ਪਹਿਲਾਂ ਵੀ ਵਕੀਲ ਨੇ ਜ਼ਮੀਨ ਆਪਣੀ ਘਰਵਾਲੀ ਦੇ ਨਾਮ 'ਤੇ ਕਰਵਾਈ ਸੀ, ਪਰ ਮਾਤਾ ਨੇ ਆਪਣੇ ਮੁੰਡੇ ਦੇ ਨਾਮ ਕਰਵਾ ਦਿੱਤੀ ਸੀ। ਹੁਣ ਮਾਤਾ ਨੇ ਆਪਣੀ ਵਸੀਅਤ ਫਿਰ ਵਾਪਸ ਲੈ ਲਈ ਸੀ ਕਿ ਇਹ ਜ਼ਮੀਨ ਮੇਰੀ ਹੈ, ਮੈਂ ਆਪਣੇ ਨਾਮ ਰੱਖਾਂਗੀ, ਮੇਰੇ ਨੂੰਹ ਪੁੱਤ ਮੇਰੀ ਸੇਵਾ ਨਹੀਂ ਕਰਦੇ। ਜਦੋਂ ਅਗਲੇ ਦਿਨ ਪੁੱਤ ਘੁੰਮ ਫਿਰ ਕੇ ਆਇਆ ਤਾਂ ਦੇਖ ਕੇ ਹੈਰਾਨ ਹੋ ਗਿਆ। ਘਰ ਦੇ ਵਿੱਚ ਇਕੱਲੀ ਮਾਤਾ ਬੈਠੀ ਸੀ, ਨੂੰਹ ਨਹੀਂ ਸੀ। ਪੁੱਛਣ ਲੱਗਿਆ, ਮੇਰੇ ਘਰ ਵਾਲੀ ਕਿੱਥੇ ਹੈ? ਮਾਤਾ ਨੇ ਕਹਿ ਦਿੱਤਾ, ਮੈਨੂੰ ਨਹੀਂ ਪਤਾ, ਜਿੱਥੋਂ ਆਇਆ ਹੈ ਉੱਧਰ ਹੀ ਚਲਾ ਜਾ। ਬੇਸ਼ੱਕ ਇਹ ਕਹਿੰਦੇ ਹੋਏ ਮਾਤਾ ਦਾ ਦਿਲ ਅੰਦਰੋਂ ਰੋ ਰਿਹਾ ਸੀ, ਪਰ ਉਸਨੇ ਦਿਲ ਕਰੜਾ ਕਰਕੇ ਕਿਹਾ। ਹੁਣ ਮਾਤਾ ਨੇ ਆਪਣੇ ਘਰ ਦੇ ਵਿੱਚ ਬੇਸਹਾਰਾ ਲੋਕਾਂ ਨੂੰ ਰੱਖਣਾ ਸ਼ੁਰੂ ਕਰ ਦਿੱਤਾ ਸੀ। ਚਾਰ ਪੰਜ ਔਰਤਾਂ ਉਸ ਦੇ ਘਰ ਵਿੱਚ ਆ ਕੇ ਰਹਿਣ ਲੱਗ ਗਈਆਂ। ਸਾਰੇ ਘਰ ਦੇ ਕੰਮ ਕਰਵਾਉਂਦੀਆਂ ਉਸ ਨਾਲ। ਹੁਣ ਮਾਤਾ ਦਾ ਵੀ ਘਰੇ ਜੀਅ ਲੱਗਿਆ ਰਹਿੰਦਾ ਸੀ, ਕਿਉਂਕਿ ਬਿਰਧ ਆਸ਼ਰਮ ਵਿੱਚ ਉਸ ਦਾ ਜੀਅ ਨਹੀਂ ਲੱਗਦਾ ਸੀ। ਉਹ ਆਪਣੇ ਘਰ ਤੋਂ ਬਾਹਰ ਸੀ। ਇਸ ਘਰ ਦੇ ਵਿੱਚ ਉਸ ਦੇ ਪਤੀ ਦੀਆਂ ਯਾਦਾਂ ਵੱਸਦੀਆਂ ਸੀ, ਇਸ ਲਈ ਇਸ ਘਰ ਵਿੱਚ ਉਸ ਦਾ ਬਹੁਤ ਮਨ ਲੱਗਦਾ ਸੀ। ਤੇ ਹੁਣ ਉਹ ਸਾਰੀਆਂ ਬੇਸਹਾਰਾ ਔਰਤਾਂ ਨੂੰ ਆਪਣੇ ਘਰ ਦੇ ਵਿੱਚ ਰੱਖਦੀ। ਆਪਣੇ ਨੂੰਹ ਤੇ ਪੁੱਤ ਨੂੰ ਉਹਨੇ ਕਹਿਤਾ ਬਈ ਆਪਣਾ ਕਮਾਓ ਤੇ ਆਪਣਾ ਖਾਓ, ਮੈਂ ਤੁਹਾਨੂੰ ਫੁੱਟੀ ਕੌਡੀ ਵੀ ਨਹੀਂ ਦੇਵਾਂਗੀ। ਕਿਉਂਕਿ ਜਦੋਂ ਤੁਸੀਂ ਮੇਰੀ ਸਾਂਭ ਸੰਭਾਲ ਨਹੀਂ ਕਰਦੇ ਤਾਂ ਫਿਰ ਮੈਂ ਤੁਹਾਨੂੰ ਜਾਇਦਾਦ ਕਿਉਂ ਦੇਵਾਂ। ਬੇਸ਼ੱਕ ਮਾਂ-ਬਾਪ ਆਪਣੀ ਔਲਾਦ ਦੇ ਲਈ ਬਹੁਤ ਕੁਝ ਕਰਦੇ ਆ ਬਿਨਾਂ ਸਵਾਰਥ ਦੇ, ਪਰ ਜਦੋਂ ਔਲਾਦ ਹੀ ਬੁੱਢੇ ਮਾਂ-ਬਾਪ ਨੂੰ ਧੱਕੇ ਮਾਰ ਕੇ ਘਰੋਂ ਕੱਢ ਦੇਵੇ ਤਾਂ ਫਿਰ ਉੱਥੇ ਮਾਂ-ਬਾਪ ਵੀ ਆਪਣਾ ਦਿਲ 'ਤੇ ਪੱਥਰ ਰੱਖ ਕੇ ਔਲਾਦ ਤੋਂ ਮੂੰਹ ਮੋੜ ਲੈਂਦੇ ਆ। ਇਹੋ ਜਿਹੀ ਔਲਾਦ ਦੇ ਨਾਲ ਇਵੇਂ ਹੀ ਕਰਨਾ ਚਾਹੀਦਾ ਹੈ, ਜਿਹੜੀ ਸਾਰੀ ਧਨ ਦੌਲਤ ਲੈ ਕੇ ਤੇ ਬੁੱਢੇ ਮਾਪਿਆਂ ਨੂੰ ਠੇਡੇ ਮਾਰ ਕੇ ਘਰੋਂ ਕੱਢ ਦਿੰਦੇ ਆ। ਜੇਕਰ ਕੰਡਕਟਰ ਤੇ ਡਰਾਈਵਰ ਮਾਤਾ ਦਾ ਸਾਥ ਨਾ ਦਿੰਦੇ, ਸ਼ਾਇਦ ਪੂਰੀ ਉਮਰ ਮਾਤਾ ਸੜਕਾਂ 'ਤੇ ਹੀ ਰੁਲਦੀ ਰਹਿੰਦੀ, ਪਰ ਉਹਨਾਂ ਨੇ ਇਨਸਾਨੀਅਤ ਦਿਖਾਈ, ਬੁੱਢੀ ਮਾਤਾ ਦਾ ਸਾਥ ਦਿੱਤਾ। ਮਾਤਾ ਹੁਣ ਉਹਨਾਂ ਦਾ ਧੰਨਵਾਦ ਕਰਦੀ ਹੈ ਤੇ ਆਖਦੀ ਹੈ ਕਿ ਪੁੱਤ, ਮੈਨੂੰ ਮਿਲ ਕੇ ਜਾਂਦੇ ਰਿਹਾ ਕਰੋ। ਉਹ ਵੀ ਮਾਤਾ ਨੂੰ ਜਦੋਂ ਟਾਈਮ ਲੱਗਦਾ ਹੈ, ਜ਼ਰੂਰ ਮਿਲ ਕੇ ਜਾਂਦੇ ਹਨ। ਮਾਤਾ ਆਖਦੀ ਹੈ, ਜੇਕਰ ਕੋਈ ਵੀ ਕੰਮ ਹੋਵੇ ਤਾਂ ਬੇਝਿਜਕ ਦੱਸਣਾ, ਕਿਉਂਕਿ ਮਾਤਾ ਦੇ ਕੋਲ ਜ਼ਮੀਨ ਵੀ ਬਹੁਤ ਹੈ ਤੇ ਪੈਸਾ ਵੀ ਬਹੁਤ ਹੈ। ਹੁਣ ਉਹ ਗਰੀਬ ਲੋਕਾਂ ਦੀ ਬਹੁਤ ਸੇਵਾ ਕਰਦੀ ਹੈ, ਪਰ ਉਸਨੇ ਆਪਣੇ ਨੂੰਹ ਪੁੱਤ ਦਾ ਚਿਹਰਾ ਮੁੜ ਕੇ ਨਹੀਂ ਦੇਖਿਆ। ਹਾਂਜੀ ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਕਹਾਣੀ ਨੂੰ ਪੂਰਾ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕੱਲ੍ਹ ਕਿਸੇ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਹੱਸਦੇ ਵਸਦੇ ਰਹੋ। ਰੱਬ ਰਾਖਾ।